A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਰੋਟੀ, ਕੱਪੜਾ ਅਤੇ ਮਕਾਨ ਚਾਹੁੰਦਾ ਏ ਹਰ ਇਨਸਾਨ। ਸੋ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਬੜੀ ਲੋੜ ਹੁੰਦੀ ਹੈ ਜ਼ਿੰਦਗੀ ਜਿਊਣ ਦੇ ਲਈ। ਸੋ ਇਸੇ ਤਰ੍ਹਾਂ ਜੋ ਕੱਪੜੇ ਨੇ, ਉਹਨਾਂ ਦੀ ਸਿਲਾਈ ਦੇ ਲਈ, ਕਢਾਈ ਦੇ ਲਈ ਇੱਕ ਸਿੱਖਿਆ ਦਿੱਤੀ ਜਾਂਦੀ ਹੈ। ਸੋ ਗੌਰਮੈਂਟ ਦੇ ਵੱਲੋਂ JSS ਜੋ ਯੂਨਿਟੀ ਬਣੀ ਹੋਈ ਹੈ, ਉਹਨਾਂ ਦੇ ਵੱਲੋਂ ਇੱਕ ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਬੀਬੀਆਂ ਭੈਣਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਟ੍ਰੇਨਿੰਗ ਕੌਣ ਦੇ ਰਹੇ ਨੇ? ਜੋ ਬੀਬਾ ਪਰਮਿੰਦਰ ਕੌਰ ਜੀ ਕੁਰਾਲੀ ਤੋਂ ਨੇ, ਉਹਨਾਂ ਦੇ ਦੁਆਰਾ ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਅੱਜ ਪਿੰਡ ਗੋਸਲਾਂ ਦੇ ਵਿੱਚ ਪਹੁੰਚੇ ਹਾਂ, ਇੱਥੇ ਵੀ ਇਹ ਟ੍ਰੇਨਿੰਗ ਬੀਬੀਆਂ ਭੈਣਾਂ ਨੂੰ ਦਿੱਤੀ ਗਈ ਹੈ ਤੇ ਅੱਜ ਇਸ ਟ੍ਰੇਨਿੰਗ ਦੇ ਸਰਟੀਫਿਕੇਟ ਵੰਡੇ ਗਏ ਨੇ। ਤੇ ਆਓ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਸਕਿੱਲ ਆਫ ਇੰਡੀਆ JSS Mohali ਵੱਲੋਂ ਆਪ ਜੀ ਨੂੰ ਇੱਕ ਜਿਹੜਾ ਕੋਰਸ ਸੀਗਾ ਪ੍ਰੋਵਾਈਡ ਹੋਇਆ ਸੀਗਾ ਡਰੈਸ ਮੇਕਿੰਗ ਦਾ 3.5 ਮਹੀਨੇ ਦਾ। ਤੁਸੀਂ ਸਾਰਿਆਂ ਨੇ ਬੜਾ ਸਫਲਤਾਪੂਰਵਕ ਉਸ ਚੀਜ਼ ਨੂੰ ਕਰਿਆ। ਸੋ ਉਹਦਾ ਸਿੱਟਾ ਅੱਜ ਹੈ ਕਿ ਆਪਾਂ ਤੁਹਾਨੂੰ ਤੁਹਾਡੇ ਜਿਹੜੇ ਸਰਟੀਫਿਕੇਟ ਹੈ ਉਹ ਇਸ਼ੂ ਕਰਨੇ ਹੈਗੇ ਆ, ਜਿਨ੍ਹਾਂ ਦੇ ਵਿੱਚ ਸਾਡੇ ਜਿਹੜੇ ਮਹਿਮਾਨ ਵਜੋਂ ਸਾਡੇ ਕੋਲ ਪਹੁੰਚੇ ਆ ਸਰਪੰਚ ਸਾਹਿਬ, ਠੀਕ ਹੈ, ਸੁਖਮਨੀ ਸੁਸਾਇਟੀ ਗੁਰਦੁਆਰਾ ਕੁਰਾਲੀ ਤੋਂ ਬੀਬੀ ਅਮਰਜੀਤ ਕੌਰ ਜੀ, ਲਖਵੀਰ ਕੌਰ ਜੀ ਔਰ ਸਰਪੰਚ ਸਾਹਿਬ ਤੇ ਰਵੀ ਜੀ ਸਾਡੇ ਨਾਲ ਜਿਹੜੇ ਇਸ ਪ੍ਰੋਗਰਾਮ 'ਚ ਸ਼ਮੂਲੀਅਤ ਕਰ ਰਹੇ ਹਨ। ਇਹਦੇ ਵਿੱਚ ਇਹ ਸੀ, ਇਹਨਾਂ ਦਾ ਬਹੁਤ ਵੱਡਾ, ਪਹਿਲਾਂ ਤਾਂ ਮੇਰਾ ਜਿਹੜਾ ਧੰਨਵਾਦ ਮੈਂ ਕਰਦੀ ਹਾਂ, ਰਵੀ ਜੀ ਦਾ ਕਰਦੀ ਹਾਂ, ਜਿਨ੍ਹਾਂ ਨੇ ਮਤਲਬ ਵੀ ਹੁੰਗਾਰਾ ਭਰਿਆ ਇਸ ਚੀਜ਼ ਨੂੰ ਕਿ ਸਾਡੇ ਪਿੰਡ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ। ਸਾਡੇ ਨਾਲ ਤੁਰੇ ਹੈ। ਔਰ ਜ਼ਿਆਦਾਤਰ ਮੈਂ ਤਾਂ ਗੋਸਲਾਂ ਪਿੰਡ ਨੂੰ ਜਾਣਦੀ ਨਹੀਂ ਸੀ, ਫਿਰ ਵੀ ਮੇਰੇ ਨਾਲ ਅਮਰਜੀਤ ਜੋ ਆਂਟੀ ਜੀ, ਜਿਨ੍ਹਾਂ ਦਾ ਪਿਛੋਕੜ ਕਿਤੇ ਨਾ ਕਿਤੇ ਇੱਥੇ ਜੁੜਿਆ ਹੋਇਆ, ਉਹ ਸਾਡੇ ਨਾਲ, ਉਹਨਾਂ ਨੇ ਸਾਨੂੰ ਗਾਈਡ ਕਰਿਆ, ਚੱਲਦੇ ਹਾਂ, ਚਲੋ ਠੀਕ ਹੈ। ਬਾਕੀ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਚੀਜ਼ ਨੂੰ ਐਕਸਪੈਕਟ ਕਰਿਆ, ਜੋ ਵੀ ਅਸੀਂ ਲੈ ਕੇ ਆਏ ਹਾਂ, ਜਿਵੇਂ ਵੀ ਲੈ ਕੇ ਆਏ ਹਾਂ। ਸੋ ਸਰਕਾਰ ਵੀ ਤਦੇ ਕੋਈ ਚੀਜ਼ ਨੂੰ ਸਫਲ ਬਣਾ ਸਕਦੀ ਹੈ ਜਦੋਂ ਪਬਲਿਕ ਉਸ ਚੀਜ਼ ਦਾ ਲਾਹਾ ਲੈ ਸਕੇ, ਹੈ ਨਾ ਜੀ? ਸੋ ਅੱਜ ਆਪਾਂ ਸਰਪੰਚ ਸਾਹਿਬ ਅਤੇ ਪੰਚ ਸਰਪੰਚ ਸਾਹਿਬਾਨ ਤੋਂ ਜਿਹੜੇ ਤੁਹਾਡੇ ਸਰਟੀਫਿਕੇਟ ਹੈ, ਉਹਨਾਂ ਦੇ ਹੱਥਾਂ ਤੋਂ ਤੁਹਾਨੂੰ ਦਿਲਵਾ ਰਹੇ ਹਾਂ, ਠੀਕ ਹੈ ਜੀ। ਕਰਨਵੀਰ ਕੌਰ। ਸਿਮਰਨਜੀਤ ਕੌਰ, ਸੁਮਨ ਰਾਣੀ।
ਨਵਪ੍ਰੀਤ ਕੌਰ ਜੀ। ਹਰਪ੍ਰੀਤ ਕੌਰ ਜੀ। ਹਾਂਜੀ, ਹਾਂਜੀ ਮੈਮ। ਸਰਬਜੀਤ ਕੌਰ ਜੀ। ਸਰਬਜੀਤ। ਅੱਗੇ ਨੀਤੂ ਕੁਮਾਰੀ। ਹਰਜੀਤ ਕੌਰ ਜੀ ਔਰ ਰਾਜਵੀਰ ਕੌਰ ਦਾ ਤੁਸੀਂ ਲੈ ਲਿਓ, ਠੀਕ ਹੈ। ਰਣਜੀਤ ਕੌਰ ਜੀ। ਤੇ ਜਿਵੇਂ ਕਿ ਅੱਜ ਤੁਹਾਨੂੰ ਹੈ ਨਾ ਕਿਸੇ ਚੀਜ਼ ਦਾ ਰਿਜ਼ਲਟ ਮਿਲਿਆ, ਸੋ ਪਲੀਜ਼ ਉਸ ਚੀਜ਼ ਤੋਂ ਸੇਧ ਲੈਂਦੇ ਹੋਏ ਇਸ ਕੰਮ ਨੂੰ ਥੋੜ੍ਹਾ ਜਿਹਾ ਯਕੀਨੀ ਬਣਾਓ, ਹੈ ਨਾ, ਵੀ ਉਸ ਕੰਮ ਨੂੰ ਕਰੋ ਰਲ ਮਿਲ ਕੇ। ਆਪਣਾ ਟਾਈਮ ਪੂਰਾ ਨਾ ਦਿਓ, ਪੂਰੇ ਟਾਈਮ 'ਚ ਨਾ, ਕੁਛ ਘੰਟੇ ਦੇ ਕੇ ਉਸ ਕੰਮ ਨੂੰ ਤੁਸੀਂ ਕਰੋ, ਹੈ ਨਾ। ਸਾਰਿਆਂ ਦਾ ਧੰਨਵਾਦ ਬਹੁਤ ਬਹੁਤ, ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਔਰ ਦੋ ਸ਼ਬਦ ਬੀਬੀ ਅਮਰਜੀਤ ਕੌਰ ਜੀ ਸਾਨੂੰ ਸੁਣਾਉਣਗੇ ਔਰ ਉਸ ਤੋਂ ਬਾਅਦ ਸਰਪੰਚ ਸਾਹਿਬ ਬੋਲਣਗੇ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਸਭ ਤੋਂ ਪਹਿਲਾਂ ਆਪ ਸਭ ਨੂੰ ਵਧਾਈ ਹੋਵੇ, ਹੈ ਨਾ। ਆਪ ਨੇ ਇੰਨੀ ਮਿਹਨਤ ਕਰਕੇ ਆਪਣਾ ਮਤਲਬ 3, 3.5 ਦਾ ਜੋ ਮਹੀਨੇ ਦਾ ਹੈਗਾ ਸੀਗਾ ਕੋਰਸ, ਉਹ ਪੂਰਾ ਕੀਤਾ ਨਾ। ਅੱਗੇ ਤੋਂ ਵੀ ਐਦਾਂ ਹੀ ਹਮੇਸ਼ਾ ਹਰ ਇੱਕ ਚੀਜ਼ ਨੂੰ ਮਤਲਬ ਅੱਗੇ ਵੱਧ ਹੋ ਕੇ ਚੜ੍ਹ ਕੇ ਆਪਾਂ ਪੂਰਾ ਕਰਨਾ ਨਾ। ਤੇ ਹੁਣ ਆਹ ਨਹੀਂ ਵੀ ਤੁਸੀਂ ਇਹ ਸਰਟੀਫਿਕੇਟ ਲੈ ਲਏ ਤੇ ਰੱਖ ਦਿਓ ਇਹਨਾਂ ਨੂੰ। ਅੱਗੇ ਕੁਛ ਇਸ ਤੋਂ ਬਾਅਦ ਨਾ ਅੱਗੇ ਸਿੱਖਣਾ ਕੁਛ ਘਰ ਵਿੱਚ, ਆਹ ਨਹੀਂ ਜੇ ਸਾਨੂੰ ਕੁਛ ਆਉਂਦਾ ਨਹੀਂ ਹੈ, ਉਹਨੂੰ ਅੱਗੇ ਤੇ ਅੱਗੇ ਇੱਕ ਦੂਜੇ ਦਾ ਸਾਥ ਲੈ ਕੇ ਤੇ ਆਪਾਂ ਉਹਨੂੰ ਪੂਰਾ ਕਰਨਾ, ਵਧਣਾ ਅੱਗੇ ਤੋਂ ਅੱਗੇ ਜ਼ਿੰਦਗੀ 'ਚ। ਉਸ ਤੋਂ ਬਾਅਦ ਜਿਹੜਾ ਤੁਸੀਂ ਆਪਣਾ ਕੰਮ ਸਿੱਖਿਆ, ਠੀਕ ਹੈ, ਇਹਨੂੰ ਤੁਸੀਂ ਅੱਗੇ ਵਧਾਉਣਾ। ਤੇ ਹੋਰ ਅੱਗੇ ਵੀ ਜੋ ਕੋਈ ਸਕੀਮ ਆਉਂਦੀ ਰਹਿੰਦੀ ਹੈ ਤੇ ਤੁਸੀਂ ਉਹਨੂੰ ਵੀ ਇੱਕ ਦੂਜੇ ਨੂੰ ਨਾਲ ਇਕੱਠੇ ਹੋ ਕੇ ਉਹਨੂੰ ਲਾਗੂ ਕਰਨਾ ਤੇ ਮਤਲਬ ਲੈਣੀ ਹੈ, ਸਿੱਖਿਆ ਲੈਣੀ, ਹਰ ਆਪਣਾ ਕੰਮ ਹੈ, ਹਰ ਕੁਛ ਅੱਗੇ ਤੇ ਅੱਗੇ ਆਪਾਂ ਸਿੱਖਣਾ ਹੀ ਹੈ। ਚੱਲਣਾ ਕਹਿੰਦੇ ਹੋਏ ਧੰਨਵਾਦ ਕਰਦੇ ਤੁਹਾਡਾ ਸਭ ਦਾ ਜੀ। ਖਾਲਸਾ।
ਮੈਡਮ ਦਾ ਜੀ ਬਾਹਲਾ, ਜਿਹਨੇ ਟਾਈਮ ਕੱਢ ਕੇ ਆਪਣਾ ਸਾਰਿਆਂ ਨੂੰ ਸਿਲਾਈ ਸਿਖਾਈ ਹੈ ਜੀ, ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਸਰਟੀਫਿਕੇਟ ਮਿਲ ਗਿਆ, ਬਹੁਤ ਵਧੀਆ ਜੀ ਗੱਲ ਆ। ਇਹ ਜਿਹੀ ਅੱਗੇ ਸਕੀਮ ਆਊਗੀ, ਸਾਰਿਆਂ ਨੇ ਲਾਹਾ ਲੈਣਾ, ਅਸੀਂ ਤੁਹਾਡੇ ਨਾਲ ਆ ਜੀ, ਠੀਕ ਹੈ ਜੀ। ਧੰਨਵਾਦ ਜੀ ਸਾਰਿਆਂ ਦਾ।
ਸੋ ਜਿੱਦਾਂ ਮੈਮ ਨੇ ਤੁਹਾਨੂੰ ਦੱਸੀ ਸਾਰਾ ਕੁਛ, ਤੇ ਤੁਸੀਂ ਵੀ, ਮੈਂ ਤਾਂ ਜਦੋਂ ਭਾਬੀ ਨੇ ਦੱਸਿਆ ਵੀ ਹੈ ਨਾ, ਸਟਾਰਟਿੰਗ ਅਸੀਂ ਕਰਵਾਈ ਹੈ, ਪਰ ਸਾਰਾ ਕੁਛ 3 ਮਹੀਨੇ ਚਾਹੇ 4 ਮਹੀਨੇ ਜੋ ਵੀ ਹੈਗਾ ਪ੍ਰੋਸੈਸ ਇਹਨਾਂ ਨੇ ਸਾਂਭਿਆ ਹੈ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਤਾਈ ਜੀ, ਸਰਪੰਚ ਜੀ, ਹਨਾ। ਸੋ ਐਵੇਂ ਦੀਆਂ ਅੱਗੇ ਵੀ ਚੀਜ਼ਾਂ ਬਹੁਤ ਮਿਲਦੀਆਂ ਨੇ। ਅੱਜ ਦੇ ਸਮੇਂ 'ਚ ਅਗਰ ਦੇਖਿਆ ਜਾਵੇ ਤਾਂ ਪਹਿਲਾਂ ਹੁੰਦਾ ਸੀ ਵੀ ਲੇਡੀਜ਼ ਕੁਛ ਨਹੀਂ ਕਰ ਸਕਦੀਆਂ, ਘਰ ਦਾ ਕੰਮ ਕਰ ਸਕਦੀਆਂ ਨੇ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਮੈਨ ਹੈ, ਮੁੰਡੇ ਹੈ, ਉਹ ਪਿੱਛੇ ਰਹਿ ਚੁੱਕੇ ਤੇ ਲੇਡੀਜ਼ ਅੱਗੇ ਜਾ ਚੁੱਕੀਆਂ ਨੇ, ਠੀਕ ਹੈ। ਪਰ ਕਿਤੇ ਨਾ ਕਿਤੇ ਸੁਸਾਇਟੀ ਇਹੋ ਜਿਹੀ ਹੈ ਵੀ ਲੋਕ ਇਹੋ ਜਿਹੇ ਹੈ ਵੀ ਆਪਾਂ ਨੂੰ ਉਸ ਚੀਜ਼ ਦੇ ਲਈ ਅੱਗੇ ਤੋਂ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਦਾ ਹੈਗਾ। ਤੇ ਇੱਕ ਵਾਰ ਕਿਸੇ ਨੇ ਨਾ ਕਰਤੀ, ਰਿਜੈਕਟ ਕਰਤਾ, ਤੇ ਅਸੀਂ ਵੀ ਚੱਲ ਠੀਕ ਹੈ, ਇਹ ਚੀਜ਼ ਨਹੀਂ ਹੋਣੀ ਹੈਗੀ। ਬਾਰ-ਬਾਰ ਚੀਜ਼ ਕਰਨੀ ਪੈਂਦੀ ਹੈ, ਬਹੁਤ ਕੁਝ ਕਰਨਾ ਪੈਂਦਾ ਹੈ। ਤੇ ਅੱਜ ਸੌਖੇ ਰਹਿਣਾ, ਮਤਲਬ ਜ਼ਿੰਦਗੀ 'ਚ ਵਿਹਲੇ ਰਹਿਣਾ ਸਭ ਤੋਂ ਵੱਡੀ ਬਿਮਾਰੀ ਹੈ। ਠੀਕ ਹੈ ਜੀ। ਵਿਹਲੇ ਰਹੋਗੇ ਤਾਂ ਫੋਨ ਚਲਾਓਗੇ ਤਾਂ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਦੁਨੀਆ ਭਰ ਦੀ ਖਬਰਾਂ ਹੈ, ਫੇਸਬੁੱਕ ਤੇ ਸਭ ਨੈਗੇਟਿਵਿਟੀ ਹੈ, ਤੁਹਾਨੂੰ ਕੁਝ ਸਹੀ ਸਿੱਖਣ ਨੂੰ ਨਹੀਂ ਮਿਲੇਗਾ। ਤੇ ਅਗਰ ਤੁਸੀਂ ਅੱਜ ਜਿਵੇਂ ਆਪਣਾ ਸਿਖਲਾਈ ਦਾ ਹੋਇਆ ਹੈ, ਤੁਸੀਂ ਅਗਰ 10% ਵੀ ਸਿੱਖਿਆ ਹੈ, ਤੁਹਾਡੇ ਕੋਲ ਫੋਨ ਹੈ, ਇਹਦਾ ਇੱਕ ਸਹੀ ਯੂਜ਼ ਹੈ YouTube। ਤੁਸੀਂ ਉੱਥੇ ਓਪਨ ਕਰੋ, ਤੁਸੀਂ ਸਿੱਧੀ ਕਢਾਈ ਕਰਨੀ ਹੈ, ਪੁੱਠੀ ਕਰਨੀ ਹੈ, ਟੇਢੀ ਕਰਨੀ ਹੈ, ਵਿੰਗੀ ਕਰਨੀ, ਸਭ ਸਿੱਖ ਸਕਦੇ ਹੋ। ਤੇ ਸੂਟ ਦੇ ਵਿੱਚ ਕਿਹੜਾ ਡਿਜ਼ਾਈਨ ਬਣਾਉਣਾ ਹੈ, ਕਿਵੇਂ ਦਾ ਬਣਾਉਣਾ ਹੈ, ਡਿਜ਼ਾਈਨਰ ਬਣਾਉਣੇ ਨੇ, ਨਾਰਮਲ ਬਣਾਉਣੇ ਨੇ, ਤੁਹਾਡੇ ਵਾਸਤੇ ABC ਵਾਂਗ ਹੋ ਜਾਊਗਾ ਜੇ ਤੁਸੀਂ ਇਹਨੂੰ ਪ੍ਰੋਪਰ ਦਾ ਯੂਜ਼ ਕਰਦੇ ਹੋ। ਠੀਕ ਹੈ ਜੀ। ਤੇ ਹੁਣ ਜਿੱਦਾਂ ਮੇਰਾ ਕੰਮ ਸਾਰਾ ਆਨਲਾਈਨ ਹੈ, ਤਾਂ ਅਗਰ ਮੈਂ ਕਿਸੇ ਨੂੰ ਦੱਸਦਾ ਵੀ ਮੇਰਾ ਆਨਲਾਈਨ ਕੰਮ ਹੈ, ਤਾਂ ਉਹ ਇਸ ਕੰਮ ਨੂੰ ਸਮਝ ਠੀਕ ਹੈ, ਫੋਨ ਫੋਨ ਚਲਾਉਣੇ ਹੋਣੇ ਆ, ਬਸ ਇਹੀ ਕੰਮ ਹੋਣਾ। ਪਰ ਅੱਜ ਦੇ ਸਮੇਂ 'ਚ ਆਨਲਾਈਨ ਇੱਕ ਇਹੋ ਜਿਹੀ ਇੰਡਸਟਰੀ ਹੈ ਜਿਹਦੇ ਵਿੱਚ ਤੁਸੀਂ ਆਪਦੇ ਘਰ ਨੂੰ ਹੀ ਇੱਕ ਬਹੁਤ ਵੱਡਾ ਦਫ਼ਤਰ ਬਣਾ ਸਕਦੇ ਹੋ। ਠੀਕ ਹੈ ਜੀ। ਤੇ ਇੱਕ ਛੋਟੀ ਜਿਹੀ ਵੀਡੀਓ ਤੁਹਾਡੀ ਇੱਥੇ ਸ਼ਾਇਦ ਇਹ ਵੀਡੀਓ ਬਣ ਰਹੀ ਹੈ, ਠੀਕ ਹੈ, ਪਤਾ ਨਹੀਂ ਕਿਸ ਕਿਸ ਕੋਨੇ ਵਿੱਚ ਜਾਣੀ ਹੈ। ਹੁਣ ਅਗਰ ਮੈਂ ਇੱਥੇ ਮੰਨ ਲਓ ਭਾਜੀ ਦੇ 1000 ਲੋਕਾਂ ਨੇ ਵੀਡੀਓ ਦੇਖਣੀ ਹੈ, ਹਨਾ, ਤੇ ਅਗਰ ਮੈਂ ਇੱਥੇ 1000 ਬੰਦਾ ਇਕੱਠਾ ਕਰਨਾ ਹੁੰਦਾ, ਸ਼ਾਇਦ ਮੈਨੂੰ 50 ਬੰਦੇ ਟੀਮ ਚਾਹੀਦੀ ਸੀ, ਚਾਹੀਦੀ ਸੀ। ਤਾਮਝਾਮ ਕਰਨਾ ਪੈਂਦਾ, ਪਾਣੀ, ਚਾਹ, ਬਹੁਤ ਕੁਝ ਕਰਨਾ ਪੈਣਾ ਸੀ, ਟੈਂਟ ਵਗੈਰਾ ਦਾ ਖਾਸਾ ਕੁਝ ਕਰਨਾ ਪੈਣਾ ਸੀ 1000 ਬੰਦੇ ਨੂੰ ਮੈਂ ਆਪਣੀ ਗੱਲ ਸਮਝਾਉਣ ਦੇ ਲਈ, ਦੱਸਣ ਦੇ ਲਈ। ਪਰ ਆਨਲਾਈਨ ਜਰੀਏ ਦੇ ਰਾਹੀਂ ਮੈਂ ਇਹ 1000 ਬੰਦਿਆਂ ਕੋਲ ਗੱਲ ਬੜੀ ਆਸਾਨੀ ਨਾਲ ਪਹੁੰਚਾ ਸਕਦਾ, ਠੀਕ ਹੈ। ਸੋ ਅਗਰ ਤੁਸੀਂ ਵੀ ਚੀਜ਼ਾਂ ਸਿੱਖ ਕੇ ਆਪਣੇ ਵੀਡੀਓਜ਼ ਪ੍ਰਮੋਟ ਕਰਦੇ ਹੋ, ਪਹਿਲਾਂ ਪਹਿਲਾਂ ਲੋਕ ਰੋਕਣਗੇ, ਤੁਹਾਡੀ ਆਪਣੀ ਫੈਮਿਲੀ ਵੀ ਤੁਹਾਨੂੰ ਰੋਕੇਗੀ, ਪਰ ਅਗਰ ਤੁਸੀਂ ਬਣਾਉਂਦੇ ਹੋ, ਸਹੀ ਯੂਜ਼ ਕਰਦੇ ਹੋ, ਤਾਂ ਇਹਦੇ ਵਿੱਚੋਂ ਆਪਣੇ ਘਰ ਦੇ ਲਈ ਇੱਕ ਵਧੀਆ ਅਰਨਿੰਗ ਦਾ ਤੁਸੀਂ ਮਤਲਬ ਕਮਾਈ ਦਾ ਇੱਕ ਰੁਜ਼ਗਾਰ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਸੋ ਮੇਰੇ ਕੋਲ ਦੱਸਣ ਨੂੰ ਬਹੁਤ ਕੁਝ ਹੈ, ਪਰ ਮੈਂ ਕਹੂੰਗਾ ਵੀ ਚਲੋ ਟਾਈਮ ਘੱਟ ਹੈ। ਠੀਕ ਹੈ ਜੀ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ।
ਇਹਨਾਂ ਨੇ ਜਿਵੇਂ ਵੀ ਕਿਹਾ, ਬਹੁਤ ਵਧੀਆ ਗੱਲ ਸੀ, ਕਿਉਂਕਿ ਕੁਝ ਪੁਆਇੰਟ ਸੀਗੇ ਮੇਰੇ ਜਿਹੜੇ ਮਾਈਂਡ 'ਚ ਸੀਗੇ, ਸੇਮ ਇਹਨਾਂ ਨੇ ਬੋਲਤੇ। ਇਹ ਨਹੀਂ ਹੈਗਾ ਕਿ ਫੋਨ ਛੱਡੋ, ਫੋਨ ਵਿੱਚ ਐਵੇਂ ਖੁਬੋ ਕਿ ਉਹ ਤੁਹਾਨੂੰ ਕੁਝ ਦਵੇ, ਤੁਸੀਂ ਇਨਕਮ ਹੈ ਜਿਹੜੀ ਜਨਰੇਟ ਕਰ ਸਕਦੇ ਹੋ ਨਾ। ਔਰ ਆਪਣੇ ਚੈਨਲ ਬਣਾਓ ਔਰ Amazon ਜਾਂ ਕਿਸੇ ਹੋਰ ਜਿਹੜੀਆਂ ਔਨਲਾਈਨ ਸਰਵਿਸ ਹੈ, ਉਹਨਾਂ ਨਾਲ ਜੁੜੋ, ਕੰਮ ਕਰਕੇ ਦਿਓ। ਜੋ ਕੁੜਤੇ ਕੜਤੇ ਤੁਸੀਂ ਔਨਲਾਈਨ ਮੰਗਾਉਂਦੇ ਹੋ, ਉਹ ਸਾਡੇ ਹੀ ਗਰੁੱਪ 'ਚੋਂ ਕੁੜੀਆਂ ਜੁੜ ਜੁੜ ਕੇ ਇੱਥੇ ਬਣਾ ਬਣਾ ਕੇ ਦਿੰਦੀਆਂ ਨਾ, 10-10, 20-20। ਟ੍ਰੇਨਿੰਗ ਦਾ ਇੱਕ ਹੋਰ ਪਰਪਸ ਹੈ, 10 ਦਿਨ ਦੀ ਤੁਹਾਨੂੰ ਟ੍ਰੇਨਿੰਗ ਉਹ ਵੀ ਕਰਵਾ ਦੇਂਗੇ ਵੀ ਕਿਵੇਂ ਵੀ ਜਿਹੜੇ ਤੁਸੀਂ ਕਰਨਾ ਹੈ, ਇਸ ਇਕੱਠੇ ਕੰਮ ਨੂੰ ਕਿਵੇਂ ਕਰਨਾ, ਇੱਕ ਜਿਹੜਾ ਸਿੰਗਲ ਕੰਮ ਕਰਦੇ ਹੋ ਉਹਨੂੰ ਕਿਵੇਂ ਕਰਨਾ ਹੈ ਨਾ। ਫੋਨ ਦਾ ਬਹੁਤ ਵਧੀਆ ਮਾਧਿਅਮ ਹੈ, ਐਵੇਂ ਨਹੀਂ ਹੈਗਾ। ਫੋਨ 'ਚੋਂ ਤੁਸੀਂ ਦੇਖੋ, ਸਭ ਦੇ ਆਈਡੀਆ ਅਲੱਗ-ਅਲੱਗ ਹੁੰਦੇ ਆ। ਔਰ ਸੈਕਿੰਡਲੀ ਇਹ ਹੈ ਕਿ ਫੋਨ ਦੇ ਰਾਹੀਂ ਆਪਣਾ ਇੱਕ ਚੈਨਲ ਬਣਾਓ, ਜਿਵੇਂ ਵੀ ਸ਼ੁਰੂ ਕਰਨਾ ਹੋਵੇ, ਪੁੱਠਾ ਸਿੱਧਾ ਸ਼ੁਰੂ ਕਰੋ, ਕਰਦੇ ਜਾਓ। ਇਹ ਫੋਨ 'ਤੇ ਵੀ ਤੁਸੀਂ ਐਕਟਿਵ ਹੋ ਸਕਦੇ ਆ ਔਰ ਤੁਸੀਂ ਕਿਸੇ ਵਧੀਆ ਜਿਹੜੇ ਔਨਲਾਈਨ ਸੇਲਿੰਗ ਹੋ ਰਹੀ, ਉਹਦੇ ਨਾਲ ਵੀ ਜੁੜ ਸਕਦੇ ਹੋ, ਇੱਦਾਂ ਵੀ ਕਰ ਸਕਦੇ ਹੋ ਤੁਸੀਂ। ਬਾਕੀ ਪਹਿਲਾਂ ਜੁੜਨਾ ਤੁਹਾਡਾ ਆਪਸ 'ਚ ਜੁੜਨਾ, ਜਿਵੇਂ ਸਕਸੈਸ ਸਟੋਰੀ ਬਣੀ, ਆਪਸ 'ਚ ਪੰਜ ਜਣਿਆਂ ਦਾ ਜੁੜਨਾ, ਪੰਜਾਂ 'ਚ ਮੇਰੇ ਖਿਆਲ 'ਚ ਤਾਂ ਪਰਮੇਸ਼ਰ ਹੁੰਦਾ। ਜੇ ਤੁਸੀਂ ਪੰਜ ਜਣੇ ਜੁੜ ਕੇ ਕੰਮ ਕਰਨ ਲੱਗ ਗਏ ਨਾ, ਮੈਂ ਦਾਅਵੇ ਨਾਲ ਕਹਿੰਦੀ ਹਾਂ ਵਾਹਿਗੁਰੂ ਜੀ ਦੀ ਹਜ਼ੂਰੀ 'ਚ ਵੀ ਤੁਸੀਂ ਬਹੁਤ ਇੱਕ ਐਂ ਹੋਊਗਾ, ਗੋਸਲਾਂ 'ਚ ਬਹੁਤ ਵਧੀਆ ਕੁੜੀਆਂ ਨੇ ਕੰਮ ਕਰਿਆ। ਸਭ ਤੋਂ ਪਹਿਲਾਂ ਉਹ ਅਕਾਲ ਪੁਰਖ ਦਾ ਧੰਨਵਾਦ ਹੈ ਜਿਨ੍ਹਾਂ ਦੇ ਵਿਹੜੇ ਅਸੀਂ ਬੈਠ ਕੇ ਨਾ ਰੌਣਕਾਂ ਲਾਈਆਂ।
ਸਹੀ ਹੈ, ਕੋਸ਼ਿਸ਼ ਕਰੋ ਸਾਰੇ ਜਣੇ।
ਚਲੋ ਲਖਵੀਰ ਕੌਰ ਜੀ।
ਚਲੋ ਠੀਕ ਹੈ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਗੇ ਵਾਸਤੇ ਵੀ ਕੋਸ਼ਿਸ਼ ਕਰੋ, ਹੋਰ ਵੀ ਕੋਈ ਵੀ ਕੰਮ ਆਊਗਾ ਉਹਦੇ ਵਿੱਚ ਵੀ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਓ, ਕੁਛ ਨਾ ਕੁਛ ਨਵਾਂ ਸਿੱਖੋ ਔਰ ਆਪਣੇ ਕੰਮ ਨੂੰ ਅੱਗੇ ਵਧਾਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਤੁਹਾਡਾ?
ਨਵਪ੍ਰੀਤ ਕੌਰ ਜੀ।
ਪਿੰਡ ਕਿਹੜਾ ਤੁਹਾਡਾ?
ਗੋਸਲਾਂ ਜੀ।
ਜੀ, ਅੱਜ ਤੁਹਾਨੂੰ ਸਰਟੀਫਿਕੇਟ ਮਿਲਿਆ, ਕਿਸ ਬੇਸ 'ਤੇ ਮਿਲਿਆ?
ਇਹ ਸਰ ਡਰੈਸ ਮੇਕਿੰਗ, ਮੈਮ ਤੋਂ ਅਸੀਂ ਸਿਲਾਈ ਸਿੱਖੀ ਆ।
ਅੱਛਾ ਜੀ।
ਮੈਮ ਨੇ ਸਾਨੂੰ ਬਹੁਤ ਵਧੀਆ ਸਿਖਾਇਆ ਏ।
ਅੱਛਾ ਜੀ।
ਹਾਂਜੀ, ਆਲਰੇਡੀ ਮਤਲਬ ਪਹਿਲਾਂ ਕਰ ਲੈਂਦੇ ਸੀ, ਬਟ ਮੈਮ ਤੋਂ ਸਾਨੂੰ ਬਹੁਤ ਕੁਝ ਸਿੱਖਣੇ ਨੂੰ ਮਿਲਿਆ।
ਹਾਂਜੀ। ਹਾਂਜੀ।
ਜੋ ਸਾਨੂੰ ਨਹੀਂ ਵੀ ਆਉਂਦਾ ਸੀ, ਉਹ ਅਸੀਂ ਮੈਮ ਤੋਂ ਸਿੱਖਿਆ ਏ।
ਜੀ।
ਅਸੀਂ ਇਹਦੇ ਨਾਲ ਹੋਰ ਅੱਗੇ ਵੱਧ ਸਕਦੇ ਹਾਂ।
ਇਹ ਕਿੰਨੀ ਦੇਰ ਸਿਖਾਇਆ ਇਹਨਾਂ ਨੇ?
ਮੈਮ ਨੇ 3.5 ਮਹੀਨੇ ਸਿਖਾਇਆ ਜੀ।
ਇਹ ਇੱਥੇ ਪਿੰਡ ਆ ਕੇ ਸਿਖਾਉਂਦੇ ਸੀ?
ਹਾਂਜੀ ਹਾਂਜੀ ਸਰ, ਪਿੰਡ ਆ ਕੇ ਸਿਖਾਉਂਦੇ ਸੀ।
ਜੀ।
ਟਾਈਮਿੰਗ ਹੁੰਦੀ ਸੀ, 2 ਘੰਟੇ ਦਾ ਸਾਡਾ ਟਾਈਮ ਰੱਖਿਆ ਹੋਇਆ ਸੀ।
ਹਾਂਜੀ।
ਹਾਂਜੀ, ਮੈਮ ਨੇ ਸਾਨੂੰ ਬਹੁਤ ਵਧੀਆ ਗਾਈਡ ਕਰਿਆ ਜੀ।
ਅੱਛਾ ਜੀ।
ਹਾਂਜੀ।
ਸੋ ਹੋ ਗਏ ਪੂਰੇ ਟ੍ਰੇਨਡ ਤੁਸੀਂ?
ਹਾਂਜੀ ਹਾਂ, ਪੂਰੇ ਟ੍ਰੇਨਡ ਹੋ ਗਏ ਅਸੀਂ ਐਨ। ਹਾਂਜੀ, ਅੱਜ ਸਾਨੂੰ ਇਹਦਾ ਇਹੀ ਹੈ ਸਰ, ਅਸੀਂ ਮਤਲਬ ਕਸਟਮਰ ਸਾਡੇ ਨਾਲ ਜੁੜਨਗੇ, ਅਸੀਂ ਉਹਨਾਂ ਦੇ ਕੱਪੜੇ ਬਣਾ ਕੇ ਦੇਵਾਂਗੇ।
ਹਾਂਜੀ, ਹੁਣ ਕੀ ਫਾਇਦਾ ਹੋਊਗਾ ਇਹਦਾ? ਜੀ। ਜੀ।
ਅਤੇ ਜਿੱਦਾਂ ਹੁਣ ਮੈਮ ਨੇ ਸਾਨੂੰ ਵਧੀਆ ਵਧੀਆ ਡਿਜ਼ਾਇਨ ਵੀ ਸਿਖਾਏ ਨੇ, ਸਿੰਪਲ ਤੋਂ ਲੈ ਕੇ ਡਿਜ਼ਾਇਨਿੰਗ ਤੱਕ ਵੀ ਅਸੀਂ ਕਰ ਸਕਦੇ ਹਾਂ ਜੀ ਹੁਣ।
ਜੀ। ਵਾਹ ਜੀ।
ਸ਼ੁਕਰੀਆ, ਮਿਹਰਬਾਨੀ।
ਹਾਂਜੀ ਹਾਂਜੀ ਸਰ, thank you.
ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਰਣਜੀਤ ਕੌਰ ਹੈ ਜੀ ਮੇਰਾ ਨਾਮ।
ਸਰਟੀਫਿਕੇਟ ਮਿਲੇ ਆ, ਤੁਸੀਂ ਕੀ ਕੀਤਾ ਇਹ?
ਇਹ ਅਸੀਂ ਡਰੈਸ ਮੇਕਿੰਗ ਦਾ 3.5 ਮਹੀਨੇ ਦਾ ਕੋਰਸ ਕੀਤਾ ਜੀ।
ਜੀ,
ਹਾਂਜੀ, ਉਹ
ਕਿਵੇਂ ਲੱਗਿਆ ਫਿਰ ਇਹ?
ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ।
ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਜੀ।
ਸਾਨੂੰ ਜੀ ਪ੍ਰਵਿੰਦਰ ਕੌਰ ਮੈਮ ਨੇ ਬਹੁਤ ਅੱਛੇ ਸਿਲਾਈ ਦਾ ਕੰਮ ਸਿਖਾਇਆ ਅਤੇ ਸਰਦੀ ਦਾ ਮਹੀਨਾ ਤਾਂ 3.5 ਸਾਲ, ਸੋਰੀ, 3.5 ਮਹੀਨੇ ਦਾ ਕੋਰਸ ਸੀ ਅਤੇ ਇਹਨਾਂ ਨੇ ਬਹੁਤ ਮਿਹਨਤ ਨਾਲ, ਬਹੁਤ ਪਿਆਰ ਨਾਲ, ਮਤਲਬ ਬਹੁਤ ਸਰਲ ਤਰੀਕੇ ਨਾਲ ਸਾਨੂੰ ਸਿਲਾਈ ਸਿਖਾਈ ਆ ਜੀ।
ਜੀ। ਹਾਂਜੀ ਹਾਂਜੀ। ਜੀ।
ਮੈਂ ਪਹਿਲਾਂ ਤੋਂ ਵੀ ਸਿਲਾਈ ਦਾ ਕੰਮ ਕਰਦੀ ਹਾਂ। ਮੇਰੇ ਕੋਲ ਮਤਲਬ ਅਸੀਂ ਸੂਟ ਸਿਲਾਈ ਕਰਦੇ ਹਾਂ, ਡਿਜ਼ਾਇਨਿੰਗ, ਅਤੇ ਮੈਡਮ ਕੋਲੋਂ ਵੀ ਜੀ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਵਿੰਦਰ ਕੌਰ ਮੈਡਮ 'ਤੇ ਇੱਦਾਂ ਹੀ ਕਿਰਪਾ ਬਣਾ ਕੇ ਰੱਖੇ, ਬਾਬਾ ਜੀ ਚੜ੍ਹਦੀ ਕਲਾ 'ਚ ਬਖਸ਼ੇ ਇਹਨਾਂ ਨੂੰ ਅਤੇ ਰੱਖਣ।
ਜੀ। ਜੀ।
ਜਿੱਥੇ ਵੀ ਇਹ ਆਪਣਾ ਨਵਾਂ ਬੈਚ ਲਾਉਣ, ਉੱਥੇ ਬਾਬਾ ਜੀ ਇਹਨਾਂ ਨੂੰ ਤਰੱਕੀ ਦੇ ਰਾਹ 'ਤੇ ਲਿਜਾਣ ਅਤੇ ਹੋਰ ਸਾਡੇ ਵਰਗੇ ਜੋ ਵੀ ਸਿੱਖਣ ਚਾਹੁੰਦੀਆਂ ਲੇਡੀ ਕੁੜੀਆਂ ਜੋ ਵੀ ਆ, ਸਭ ਤਰੱਕੀ ਕਰਨ ਜੀ।
ਹਾਂਜੀ।
ਇਹਨਾਂ ਦੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਿਲਾਈ ਸਿਖਾਈ ਆ ਜੀ।
ਜੀ।
ਮੈਡਮ ਲਈ ਬਹੁਤ ਧੰਨਵਾਦ ਜੀ, ਇਹ ਮਾਣ ਵਾਲੀ ਗੱਲ ਹੈ ਜੀ।
ਜੀ, ਹਾਂਜੀ ਹਾਂਜੀ। ਕੀ ਨਾਮ ਹੈ ਜੀ?
ਹਰਸ਼ਦੀਪ ਕੌਰ।
ਹਾਂਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਮੈਂ ਜਿਵੇਂ ਬੇਸਿਕਸ ਤੋਂ ਸਟਾਰਟ ਕਰਿਆ, ਸਾਨੂੰ ਜਮਾਂ ਨਹੀਂ ਸੀ ਆਉਂਦਾ, ਮੈਮ ਨੇ ਉਹ ਸਿਖਾਇਆ ਜਿਹੜਾ ਕੁਛ ਸਿਖਾਇਆ ਸਾਨੂੰ ਜੀ।
ਅੱਛਾ ਜੀ। ਅੱਛਾ ਜੀ, ਬਿਲਕੁਲ ਨਹੀਂ ਸੀ ਆਉਂਦਾ ਤੁਹਾਨੂੰ?
ਨਹੀਂ ਜੀ।
ਘਰ ਦੇ ਕੰਮ ਤਾਂ ਆਉਂਦੇ ਸੀਗੇ?
ਘਰ ਦੇ ਕੰਮ ਆਉਂਦੇ, ਸਿਲਾਈ ਦਾ ਵੀ, ਸਿਲਾਈ ਦਾ ਕੰਮ ਮੈਮ ਨੇ ਸਿਖਾਇਆ ਸਾਨੂੰ ਸਾਰਾ।
ਹਾਂਜੀ, ਸਿਲਾਈ ਨਹੀਂ ਸੀ ਆਉਂਦੀ ਅਤੇ ਹੁਣ ਪੂਰਾ ਹੋ ਗਿਆ?
ਹਾਂਜੀ।
ਹੁਣ ਆਪਣੇ ਜੋਗੇ ਹੋ ਗਏ ਕਿ ਲੋਕਾਂ ਜੋਗੇ ਵੀ ਹੋ ਗਏ?
ਹਾਂਜੀ, ਆਪਣੇ ਜੋਗੇ ਹੋ ਗਏ ਜੀ। ਨਹੀਂ, ਹਜੇ ਆਪਣੇ ਜੋਗੇ ਹੋ ਗਏ।
ਹਜੇ ਆਪਣੇ ਜੋਗੇ ਹੋ ਗਏ।
ਹਾਂਜੀ।
ਸੋ ਕੀ ਕਹੋਗੇ ਮੈਡਮ ਨੂੰ ਫਿਰ?
ਮੈਮ ਦਾ ਬਹੁਤ ਬਹੁਤ thank you ਹੈ, ਮੈਮ ਨੇ ਜਿਹੜਾ ਸਾਨੂੰ ਸਿਖਾਤਾ ਜੀ ਇੰਨਾ ਕੁਛ।
ਓਕੇ।
ਹਾਂਜੀ।
ਇਹ ਕੀ ਨਾਮ ਹੈ ਤੁਹਾਡਾ?
ਕਰਮਵੀਰ ਕੌਰ।
ਹਾਂਜੀ, ਤੁਸੀਂ ਸਿੱਖ ਗਏ, ਪਹਿਲਾਂ ਵੀ ਕਦੇ ਕੀਤਾ ਇਹ?
ਨਹੀਂ ਜੀ, ਪਹਿਲਾਂ ਨਹੀਂ ਕੀਤਾ, ਸਭ ਕੁਛ ਮੈਡਮ ਤੋਂ ਹੀ ਸਿੱਖਿਆ ਹੈ।
ਸਭ ਕੁਝ ਪਹਿਲੀ ਵਾਰ ਕਰਿਆ।
ਹਾਂਜੀ ਹਾਂਜੀ, ਪਹਿਲੀ ਵਾਰ ਕਰਿਆ ਹੈ।
ਹਾਂਜੀ, ਫਿਰ ਕਿਵੇਂ ਲੱਗਦਾ ਹੈ, ਇੱਦਾਂ ਦੇ ਜਿਹੜੇ ਉਪਰਾਲੇ ਇਹ ਹੋਣੇ ਚਾਹੀਦੇ?
ਹਾਂਜੀ, ਹੋਣੇ ਚਾਹੀਦੇ ਆ, ਵਧੀਆ ਲੱਗਿਆ, ਮੈਮ ਨੇ ਸਾਨੂੰ ਬੜਾ ਵਧੀਆ ਸਿਖਾਇਆ ਹੈ।
ਜੀ।
ਹਾਂਜੀ।
ਮੈਡਮ ਦਾ ਸੁਭਾਅ ਕਿਵੇਂ ਸੀ?
ਮੈਡਮ ਦਾ ਸੁਭਾਅ ਬੜਾ ਵਧੀਆ ਹੈ ਜੀ।
ਅੱਛਾ ਜੀ, ਕਦੇ ਝਿੜਕਦੇ ਵੀ ਸੀਗੇ?
ਮਤਲਬ ਗਲਤੀ ਪੈਂਦੀ ਝਿੜਕਦੇ ਤੇ ਜਿਵੇਂ ਕੰਮ ਨਹੀਂ ਕਰਦੇ ਤੇ ਠੀਕ ਫਿਰ ਝਿੜਕ ਪੈਂਦੀ, ਨਹੀਂ ਮੈਡਮ ਬੜੇ ਵਧੀਆ ਜੀ।
ਗਲਤੀ 'ਤੇ ਝਿੜਕਦੇ ਸੀ। ਓਕੇ, ਜ਼ਰੂਰੀ ਹੈ, ਹਾਂ, ਉਹਦੇ ਨਾਲ ਹੀ ਬੰਦਾ ਐਕਟਿਵ ਰਹਿੰਦਾ।
ਝਿੜਕ ਵੀ ਜ਼ਰੂਰੀ ਤੀ ਜੀ ਕੰਮ ਸਿੱਖਣ ਨੂੰ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਸੋ ਸ਼ੁਕਰੀਆ ਅਤੇ ਮੁਬਾਰਕਾਂ ਤੁਹਾਨੂੰ ਇਹ ਸਰਟੀਫਿਕੇਟ ਦੀ।
ਜੀ, thank you ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
रितु कुमारी जी।
ਜੀ, ਕੀ ਕਹੋਗੇ ਤੁਹਾਨੂੰ ਵੀ ਇਹ ਸਰਟੀਫਿਕੇਟ ਮਿਲਿਆ?
हाँ जी। ये मुझे तो सिलाई के बारे में बिल्कुल पता नहीं था, पर मैम के पास आके मुझे थोड़ा सा सिलाई के बारे में जानने की जानकारी मिली।
ਹਾਂਜੀ। ਹਾਂਜੀ, ਅਤੇ ਹੁਣ ਫਿਰ ਆਪਣੇ ਸਿਉਂਗੇ ਕਿ ਹੋਰ?
नहीं, बस अपने वास्ते में सीखे।
ਆਪਣੇ ਵਾਸਤੇ ਹੋ ਗਏ, ਠੀਕ।
हाँ जी, Thank you.
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਹਰਪ੍ਰੀਤ ਕੌਰ ਹੈ ਜੀ।
ਜੀ, ਤੁਹਾਨੂੰ ਇਹ ਸਰਟੀਫਿਕੇਟ ਦਿੱਤੇ ਗਏ ਹੈ, ਕਿੰਨੇ ਮਹੀਨੇ ਲੱਗੇ ਆ ਤੁਹਾਨੂੰ ਇਹ ਸਰਟੀਫਿਕੇਟ ਹਾਸਲ ਕਰਨ ਦੇ ਲਈ?
ਹਾਂਜੀ। ਇਹ ਸਾਡੇ 3.5 ਮਹੀਨੇ ਲੱਗੇ ਸਰ।
3.5 ਮਹੀਨੇ।
ਹਾਂਜੀ।
3.5 ਮਹੀਨੇ ਦੇ ਵਿੱਚ ਕੀ ਸਿੱਖਿਆ ਤੁਸੀਂ?
ਮੈਮ ਨੇ ਬਹੁਤ ਕੁਛ ਸਿਖਾਇਆ, ਜਿਹੜਾ ਕੁਛ ਸਾਨੂੰ ਨਹੀਂ ਆਉਂਦਾ ਤਾਂ ਮੈਮ ਨੇ ਉਹ ਵੀ ਸਾਨੂੰ ਸਿਖਾਇਆ ਹੈ।
ਅੱਛਾ ਜੀ, ਕਦੇ ਪਹਿਲਾਂ ਵੀ ਸਿਲਾਈ ਕੀਤੀ ਹੈ ਤੁਸੀਂ?
ਹਾਂਜੀ। ਨਹੀਂ ਜੀ।
ਪਹਿਲਾਂ ਕਦੇ ਨਹੀਂ ਸੀ ਕੀਤੀ, ਅਤੇ ਫਿਰ ਹੁਣ ਫਾਇਦਾ ਹੋ ਗਿਆ ਨਾ ਇਹਦਾ।
ਹਾਂਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਾਇਦਾ ਹੋਇਆ, ਹਾਂਜੀ।
ਸੋ ਇਹ ਧੰਨਵਾਦ ਫਿਰ ਕਿਹਦਾ?
ਹਾਂਜੀ, ਮੈਮ ਦਾ ਹੈ ਜੀ ਬਹੁਤ।
ਮੈਡਮ ਦਾ।
ਹਾਂਜੀ।
ਸ਼ੁਕਰੀਆ।
ਹਾਂਜੀ, thank you ਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਰਵਿੰਦਰ ਕੌਰ ਮੈਡਮ ਜੀ, ਤੁਸੀਂ ਅਕਸਰ ਇਹ ਜੋ ਕੰਮ ਕਰਦੇ ਰਹਿੰਦੇ ਆ, ਜੋ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਅਤੇ ਅੱਜ ਪਿੰਡ ਗੋਸਲਾਂ ਦੇ ਵਿੱਚ ਤੁਸੀਂ ਇਹ ਸਰਟੀਫਿਕੇਟ ਜੋ ਦਿੱਤੇ ਗਏ ਨੇ ਜੋ ਲੜਕੀਆਂ ਨੂੰ, ਮੈਡਮਾਂ ਨੂੰ, ਤੇ ਕੀ ਕਹੋਗੇ?
ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਧੰਨਵਾਦ ਜਿਨ੍ਹਾਂ ਦੇ ਅਸੀਂ ਵਿਹੜੇ ਬੈਠ ਕੇ ਰੌਣਕ ਲਾਈ, ਔਰ ਦੂਜਾ ਅਮਰਜੀਤ ਧੀਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਾਡਾ ਫ੍ਰੀ ਆਫ ਕੋਸਟ ਜੁੜ ਕੇ ਇਸ ਚੀਜ਼ ਦੀ ਕਵਰੇਜ ਕਰਦੇ ਆ। ਹਾਂਜੀ, ਇਹ ਜਿਹੜਾ ਇੱਕ ਮੈਂ ਟ੍ਰੇਨਿੰਗ ਪ੍ਰੋਵਾਈਡਰ ਹੋਣੇ ਦੇ ਨਾਤੇ, ਮੇਰਾ ਨਾਮ ਪਰਮਿੰਦਰ ਕੌਰ ਹੈ। ਇੱਕ ਗੋਸਲਾਂ ਪਿੰਡ ਦੇ ਵਿੱਚ ਆਪਾਂ ਨੇ ਡਰੈਸ ਮੇਕਿੰਗ ਦਾ ਬੈਚ ਚਲਾਇਆ ਸੀਗਾ, ਜੋ ਕਿ 3.5 ਮਹੀਨੇ ਦਾ ਹੁੰਦਾ ਹੈ।
ਜੀ।
ਉਹਦਾ ਜਿਹੜਾ ਟਾਈਮਿੰਗ ਹੈ 3 ਕੁ ਘੰਟੇ ਦਾ ਹੁੰਦਾ ਸੀਗਾ। ਬਹੁਤ ਸਾਰੇ ਬੱਚੇ ਇਹੋ ਜਿਹੇ ਸੀਗੇ, ਕਿਉਂਕਿ ਉਹਦੇ ਵਿੱਚ ਕੁਛ ਬੱਚੇ ਸੀਗੇ ਫਰੈਸ਼ਰ, ਕੁਛ ਸੋ-ਸੋ ਸੀ, ਕੁਛ ਨੂੰ ਬਹੁਤ ਸਾਰਾ ਆਉਂਦਾ ਸੀ, ਜਿਨ੍ਹਾਂ ਨੂੰ ਅਸੀਂ ਬਰੀਕੀਆਂ ਕਰਾਉਣੀਆਂ ਸੀਗੀਆਂ।
ਜੀ।
ਸੋ ਉਹਨਾਂ ਨੇ ਬੱਚਿਆਂ ਨੇ ਅਗਰ ਇਹਨਾਂ ਨੇ ਬੜੇ ਅੱਛੇ ਦਿਲ ਨਾਲ ਸਿੱਖਿਆ ਜਾਂ ਸਾਨੂੰ ਪਿੰਡ ਦੀ ਪੰਚਾਇਤ ਨੇ ਵਧੀਆ ਰਿਸਪੋਂਸ ਦਿਆ, ਤਾਂ ਇੱਕ ਅਸੀਂ ਸਫਲਤਾਪੂਰਵਕ ਜਿਹੜਾ ਬੈਚ ਹੈ ਇਹ ਕੰਪਲੀਟ ਕਰ ਸਕੇ ਹਾਂ ਔਰ ਇਹਨਾਂ ਨੂੰ ਜਿਹੜਾ ਅੱਜ ਸਰਟੀਫਿਕੇਟ ਦਿੱਤੇ ਹੈ। ਮੈਂ ਚਾਹੁੰਦੀ ਹਾਂ ਕਿ ਇਹ ਅੱਗੇ ਵਧਣ, ਇਸ ਕੰਮ ਨੂੰ ਬਸ ਨੋਰਮਲੀ ਕੰਮ ਸਮਝ ਕੇ ਨਾ ਛੱਡਣ, ਇੱਕ ਇਨਕਮ ਜਨਰੇਟ ਕਰਨ ਦਾ ਜਿਹੜਾ ਸੋਰਸਿਸ ਇਹ ਬਣਵਾਉਣ।
ਜੀ।
ਇਹ ਸਾਡਾ ਮਕਸਦ ਸੀਗਾ, ਇਸੇ ਲਈ ਅਸੀਂ ਫੀਲਡ 'ਚ ਆਏ ਹਾਂ ਵੀ ਚਲੋ, ਕਿਉਂਕਿ ਕੁਰਾਲੀ ਜਾਂ ਕਿਤੇ ਹੋਰ ਇਹਨਾਂ ਨੂੰ ਇੰਨਿਆਂ ਨੂੰ 20 ਬੱਚਿਆਂ ਨੂੰ ਚੱਲ ਕੇ ਆਉਣਾ ਮੁਸ਼ਕਿਲ ਸੀਗਾ। ਮੈਨੂੰ ਐਂ ਸੀਗਾ ਕਿਉਂ ਨਾ ਮੈਂ ਹੀ ਚੱਲ ਕੇ ਇਹਨਾਂ ਦੇ ਕੋਲ ਜਾਵਾਂ ਔਰ ਇਹਨਾਂ ਨੂੰ ਜਿਹੜੀ ਟ੍ਰੇਨਿੰਗ ਹੈ ਸੋ ਦੇ ਕੇ ਜਾਈਏ।
ਠੀਕ ਹੈ ਜੀ।
ਸੋ ਬੱਚਿਆਂ ਦਾ ਵੀ ਬਹੁਤ ਅੱਛਾ ਰਿਸਪੋਂਸ ਸੀਗਾ, ਪਿੰਡ ਦੀ ਪੰਚਾਇਤ ਦਾ ਵੀ ਬਹੁਤ ਅੱਛਾ ਰਿਸਪੋਂਸ ਸੀਗਾ। ਇਸ ਕਰਕੇ ਅਸੀਂ ਜਿਹੜਾ ਇਹ ਚੀਜ਼ ਨੂੰ ਬੜੇ ਸਫਲਤਾਪੂਰਵਕ ਕਰ ਸਕੇ।
Thank
Thank you.
ਜੀ। ਸਰਦਾਰ ਰਵਿੰਦਰ ਸਿੰਘ ਜੀ, ਤੁਹਾਡੇ ਇਹ ਨਗਰ ਦੇ ਵਿੱਚ, ਪਿੰਡ ਦੇ ਵਿੱਚ ਸਰਟੀਫਿਕੇਟ ਦਿੱਤੇ ਗਏ ਆ, ਇੱਕ ਵਧੀਆ ਉਪਰਾਲਾ ਵੀ ਕਹਿ ਸਕਦੇ ਹਾਂ, ਕਿਉਂਕਿ ਜੋ ਲੜਕੀਆਂ ਨੇ, ਲੇਡੀ ਨੇ, ਆਪਣੇ ਕਿੱਤੇ ਵੀ ਲੱਗ ਸਕਦੀਆਂ ਨੇ ਅਤੇ ਆਪਣੇ ਜੋਗੀਆਂ ਵੀ ਸਿਲਾਈ ਕਢਾਈ ਕਰ ਸਕਦੀਆਂ ਨੇ। ਕੀ ਕਹੋਗੇ?
ਦੇਖੋ, ਪਹਿਲੀ ਗੱਲ ਤਾਂ ਬਹੁਤ ਵਧੀਆ ਚੀਜ਼ ਹੈ, ਹੈ ਨਾ। ਆਪਾਂ ਸਾਰੇ ਉਸ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ, ਹੈ ਨਾ। ਆਪਾਂ ਸਿੱਖ ਹੁੰਦੇ ਹਾਂ ਤਾਂ ਸਿੱਖ ਦਾ ਅਸਲੀ ਮਤਲਬ ਹੀ ਸਿੱਖਣਾ ਹੁੰਦਾ ਹੈ।
ਜੀ। ਜੀ।
ਅਤੇ ਅਗਰ ਜੇ ਅਸੀਂ ਆਪਣੇ ਲਈ ਅੱਗੇ ਵਧਣਾ ਹੈ, ਹੈ ਨਾ, ਇੱਕ ਖੜ੍ਹਾ ਪਾਣੀ ਵੀ ਸੜ ਜਾਂਦਾ ਹੈ ਅਤੇ ਖੜ੍ਹਾ ਇਨਸਾਨ ਵੀ ਮਰ ਜਾਂਦਾ ਹੈ।
ਬਿਲਕੁਲ ਜੀ। ਜੀ।
ਸੋ ਅਗਰ ਅੱਗੇ ਵਧਣਾ ਤਾਂ ਕੁਛ ਨਾ ਕੁਛ ਸਿੱਖਣਾ ਪਊਗਾ ਅਤੇ ਹਰੇਕ ਦੀ ਜ਼ਿੰਦਗੀ 'ਚ ਕੁਛ ਨਾ ਕੁਛ, ਹੈ ਨਾ, ਪਰਮਾਤਮਾ ਮੌਕਾ ਦਿੰਦਾ ਜ਼ਰੂਰ ਹੁੰਦਾ ਹੈ। ਸਾਨੂੰ ਲੱਗਦਾ ਵੀ ਸ਼ਾਇਦ ਛੋਟਾ ਕੰਮ ਹੈ, ਵੱਡਾ ਕੰਮ ਹੈ, ਪਤਾ ਨਹੀਂ ਕੁਛ ਹੋਊਗਾ ਜਾਂ ਨਹੀਂ ਹੋਊਗਾ, ਪਰ ਛੋਟੇ ਕੰਮ 'ਚ ਪਤਾ ਨਹੀਂ ਸਾਨੂੰ ਕੀ ਅੱਗੇ ਆ ਕੇ, ਹੈ ਨਾ, ਫਾਇਦਾ ਹੋ ਸਕਦਾ ਉਸ ਚੀਜ਼ ਦਾ।
ਹਾਂਜੀ ਹਾਂਜੀ ਹਾਂਜੀ।
ਅਤੇ ਬਹੁਤ ਵਧੀਆ ਚੀਜ਼ ਆ। ਮੈਂ ਅੱਗੇ ਵੀ ਅਗਰ ਇਹੋ ਜਿਹੀ ਕੋਈ ਚੀਜ਼ ਆਉਂਦੀ ਹੈ ਤਾਂ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਡੈਫੀਨੇਟਲੀ ਉਸਦੀ, ਹੈ ਨਾ, ਮਤਲਬ ਸਪੋਰਟ ਕਰਾਂਗੇ। ਅਤੇ ਮੈਮ ਨੇ ਬੜੀ ਹਿੰਮਤ ਕੀਤੀ ਹੈ ਵੀ ਅਸੀਂ ਤਾਂ ਸਿਰਫ ਇੱਕ ਤਰ੍ਹਾਂ ਦੇ ਲਾ ਲਓ ਵੀ, ਹੈ ਨਾ, ਕੁਛ ਵੀ ਨਹੀਂ ਹੈਗੇ। ਜੇ 3.5 ਮਹੀਨੇ ਉਹਨਾਂ ਨੇ ਚੀਜ਼ ਸਿਖਾਉਣੀ ਆ ਅਤੇ ਮੈਂ ਚਾਹੁੰਦਾ ਵੀ ਅੱਗੇ ਵੀ ਜਦੋਂ ਵੀ ਉਹ ਕਿਤੇ ਇਹੋ ਜਿਹਾ ਕੁਛ ਲੈ ਕੇ ਆਉਣਗੇ ਤਾਂ ਅਸੀਂ ਡੈਫੀਨੇਟਲੀ ਉਹਨੂੰ ਸਪੋਰਟ ਕਰਾਂਗੇ।
ਹਾਂਜੀ। ਜੀ।
Thank you ਜੀ।